ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ ਜੀ, ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਮਾਰਨਿੰਗ ਦੇ ਬਸ 7:30, ਬਸ ਲੱਗੇ ਪਏ ਆ ਕੰਮ ਧੰਦੇ ਤੇ ਕੱਪੜੇ ਧੋਤੇ, ਪੋਚੇ ਲਾਤੇ ਜੀ। ਇਹੀ ਮੇਨ ਕੰਮ ਹੁੰਦਾ ਗਰਮੀ 'ਚ, ਇੱਕ ਬੌਕਰ ਵਾਰੀ ਦਾ ਹੁੰਦਾ। ਲਓ ਜੀ, ਪੋਚੇ ਲਾ ਕੇ ਆਪਾਂ ਤੇ ਜਿੰਨਾ ਚਿਰ ਸਾਰਾ ਸੈੱਟ ਜਿਹਾ ਨਾ ਹੋਵੇ ਸਮਾਨ, ਓਨਾ ਚਿਰ ਜਾਗ ਜਿਹੀ ਨਹੀਂ ਆਉਂਦੀ। ਜਦੋਂ ਖਲਿਆਰਾ ਜਾਂ ਚਾਦਰ ਚੂਦਰ ਝਾੜ ਕੇ ਸਾਰਾ ਕੁਛ ਸੈੱਟ ਕਰ ਦਈਏ, ਕੱਪੜੇ ਮੰਜੇ ਮੁੰਜੇ ਖੜ੍ਹੇ ਕਰ ਦਈਏ, ਉਦੋਂ ਜਾ ਕੇ ਐਂ ਜਿਹਾ ਹੋ ਜਾਂਦਾ ਵੀ ਹਾਂ, ਵਿਹੜਾ ਖਾਲੀ ਖਾਲੀ ਜਿਹਾ ਹੋ ਜਾਂਦਾ ਵੀ ਚਲੋ ਕੰਮ ਜਿਹਾ ਨਿਬੜ ਗਿਆ, ਹੈ ਨਾ। ਤੇ ਲਓ ਜੀ, ਕੱਪੜੇ ਵੀ ਧੋਤੇ ਆਪਾਂ, ਕੱਪੜੇ ਵਾਲਾ ਕੰਮ ਨਿਬੇੜਤਾ। ਤੇ ਸੂਰਜ ਦੇਵਤਾ, ਇੰਨੀ ਤੇਜ਼ ਧੁੱਪ ਆ ਨਾ, ਪੁੱਛੋ ਹੀ ਨਾ, ਬੁਰਾ ਹਾਲ ਹੈ, ਇੰਨੀ ਜ਼ਿਆਦਾ ਧੁੱਪ ਹੈ। ਤੇ ਬਸ ਕਰਦੇ ਹਾਂ ਜੀ ਆਪਾਂ ਕੰਮ ਧੰਦਾ, ਹੁਣ ਲੱਗਦੇ ਹਾਂ। ਤੇ ਮੰਮੀ ਸਿੱਟੀ ਜਾਂਦੇ ਆ ਕੂੜਾ।
ਉਹਨੇ ਵਾਰੀ ਮੈਨੂੰ ਫੋਨ ਕਰਿਆ ਮੁੰਡੇ ਨੇ,
ਇਹੋ ਜਿਹਾ ਵਾਟਰ ਪਾਰਕ ਗਏ ਪੁੱਤ ਤੁਸੀਂ ਤਾਂ ਸਾਰੇ ਬਿਮਾਰ ਹੋ। ਹੋਰ
ਖਾਲੀ ਦੀ ਗੱਲ ਨਹੀਂ, ਮੈਂ ਗੱਲਾਂ
ਪਾਣੀ 'ਚ ਹੋਰ ਕੈਮੀਕਲ ਪਾਉਂਦੇ ਹੋਣਗੇ ਨਾ।
ਫੋਨ ਕਰਿਆ ਮੁੰਡੇ ਨੇ ਤੇ ਕਹਿੰਦਾ ਤੁਸੀਂ ਪੈਸੇ ਕਿਹਦੇ ਦੇਣੇ ਆ? ਮੈਂ ਕਿਹਾ ਅਸੀਂ ਬਟਾਲੇ ਨੂੰ।
ਲੋ ਜੀ, ਆਪਾਂ ਗੁੰਨਦੇ ਹਾਂ, ਛਾਣਨ ਲੱਗ ਗਏ ਆਟਾ। ਤੇ ਉਹ ਬੂਟ ਜੇ ਬਾਹਲੇ ਹੋਏ ਪਏ ਸੀ ਧੋਣ ਵਾਲੇ, ਉਹ ਜਸ਼ਨਾ ਆਪਣਾ ਵਾਟਰ ਪਾਰਕ ਪਾ ਕੇ ਗਿਆ ਸੀਗਾ ਬੂਟ। ਤੇ ਮੇਰੇ ਪਸ਼ੂਆਂ ਵਾਲੇ ਸੀ, ਜਿਹੜਾ ਮੈਂ ਮਾੜੇ ਪਸ਼ੂਆਂ 'ਚ ਪਾਉਣੀ ਆ, ਕਦੇ ਕਦਾਈ ਪਾ ਲੈਂਦੀ ਆ ਜਿੱਦੇ ਚਿੱਤ ਜਿਹਾ ਕਰਦਾ। ਤੇ ਉਹ ਸੀਗੇ ਧੋਣ ਵਾਲੇ ਪਏ ਸੀਗੇ ਤੇ ਧੋ ਕੇ ਹਟੀ ਆਂ ਮੈਂ। ਜਸ਼ਨੇ ਦੇ ਨਵੇਂ ਸੀਗੇ, ਉੱਦੇ ਪਾ ਕੇ ਗਿਆ ਸੀਗਾ। ਮੈਂ ਕਿਹਾ ਬਾਹਰ ਰੇਤੇ ਨਾ ਖਰਾਬ ਹੋ ਜਾਣਗੇ, ਚਲੋ ਮਾੜਾ ਜਿਹਾ ਧੋ ਕੇ ਜੇ ਫਿਰ ਡੱਬੇ 'ਚ ਸਾਂਭ ਦਾਂਗੇ। ਲਓ ਜੀ, ਆਪਾਂ ਲਸਣ ਹੁਣ ਛਾਣਦੇ ਹਾਂ ਆਟਾ। ਟਾਈਮ ਹੋ ਗਿਆ 8 ਦਾ। ਤੇ ਬਸ ਫਿਰ ਰੋਟੀ ਬਣਾ ਲਈਏ ਨਾ, ਜਦੋਂ ਰੋਟੀ ਵਾਲਾ ਕੰਮ ਜਾਂ ਨਿਬੜ ਜੇ, ਉਦੋਂ ਐਂ ਹੋ ਜਾਂਦਾ ਵੀ ਹਾਂ, ਕੰਮ ਨਿਬੜ ਗਿਆ, ਕਿਉਂਕਿ ਰੋਟੀ ਬਣ ਜੇ, ਖੇਤ ਵਗ ਜੇ, ਖੇਤ ਵਾਲੇ ਖਾ ਲੈਣ ਰੋਟੀ, ਤਾਂ ਕੰਮ ਨਿਬੜ ਜਾਂਦਾ, ਫਿਰ ਭਾਂਡੇ ਭੂੰਡੇ ਚੱਕੇ ਜਾਂਦੇ ਆ। ਜਿੰਨਾ ਚਿਰ ਆਪਾਂ ਰੋਟੀ ਨਾ ਬਣਾ ਕੇ, ਐਂ ਲੱਗਦਾ ਵੀ ਕੰਮ ਹਜੇ ਖਾਸਾ ਪਿਆ ਹੈ। ਤੇ ਮੰਮੀ ਸਿੱਟੀ ਜਾਂਦੇ ਜੀ ਉੱਧਰ ਕੂੜਾ, ਮੈਂ ਓਨੇ ਗੁੰਨਦੀ ਆਟਾ ਤੇ ਫਿਰ ਮੰਮੀ ਆ ਕੇ ਤੰਦੂਰ ਤਪਾ ਲੈਣਗੇ। ਗਰਮੀ ਬਹੁਤ ਜ਼ਿਆਦਾ ਹੈ ਜੀ। ਬਸ ਦੋਨੇ ਸੱਸ ਨੂੰਹਾਂ ਰਲ ਮਿਲ ਕੇ ਕੰਮ ਕਰ ਲੈਂਦੀਆਂ, ਇਹਦੇ ਵਰਗੀ ਰੀਸ ਨਹੀਂ, ਕਿਉਂਕਿ ਜੇ ਇਕੱਲੇ ਇਕੱਲੇ ਬੰਦੇ ਨੇ ਕੰਮ ਕਰਨਾ ਹੋਵੇ ਨਾ, ਤਾਂ ਬੰਦਾ ਉਹੀ ਘਬਰਾ ਪੈਣ ਲੱਗ ਜੇ। ਚਲੋ ਰਲ ਮਿਲ ਕੇ ਹੋ ਜਾਂਦਾ ਹੈ ਨਾ, ਰਲ ਮਿਲ ਕੇ ਕੰਮ ਹੋ ਜਾਂਦਾ ਜੀ, ਇਹਦੇ ਵਰਗੀ ਰੀਸ ਨਹੀਂ। ਤੇ ਬਸ ਮੈਂ ਗੁੰਨ ਲਾ ਆਟਾ ਤੇ ਐਂ ਭਿੱਜੇ ਪਏ ਆ ਜਿਵੇਂ ਪਾਣੀ ਡੋਲਿਆ ਹੁੰਦਾ ਉੱਤੇ। ਹਾਏ ਹਾਏ ਵਾਹਿਗੁਰੂ, ਰੱਬ ਮੀਂਹ ਵੀ ਨਹੀਂ ਪਾਉਂਦਾ ਜੀ। ਰੋਜ਼ ਦੱਸ ਜਾਂਦੇ ਆ ਮੀਂਹ ਆਊਗਾ ਮੀਂਹ ਆਊਗਾ, ਨੈੱਟ ਦੇਖ ਲੈਂਦੇ ਆ, ਨੈੱਟ 'ਤੇ ਮੀਂਹ ਦਿਖਾਈ ਜਾਂਦਾ ਹੁੰਦਾ ਤੇ ਮੀਂਹ ਦੀ ਹਜੇ ਬਾਈ ਤਾਂ ਹੀ ਨਹੀਂ। ਤੋ ਜੀ ਮੈਂ ਛਾਣ ਲਈ ਆਟਾ ਤੇ ਬਸ ਗੁੰਨ ਲਾ ਦਵਾ ਦਵ ਤੇ ਪਕਾ ਲਈ ਰੋਟੀ। ਖੇਤ ਵਾਲਿਆਂ ਦੀ ਰੋਟੀ ਬਚ ਜੇ, ਚੱਲ ਫਿਕਰ ਨਿਬੜ ਜਾਂਦਾ ਫਿਰ। ਬਸ ਫਿਰ ਮੰਮੀ ਫੜਾਏ ਆਉਣਗੇ ਜਾਂ ਜਸ਼ਨ ਵੀ ਘਰੇ ਅੱਜ ਛੁੱਟੀ ਹੈ, ਜਸ਼ਨ ਨੂੰ ਪਤਾ ਨਹੀਂ ਕਾਹਦੀ ਛੁੱਟੀ ਹੈ ਅੱਜ, ਤੇ ਮੰਮੀ ਫੜਾਏ ਆਉਣਗੇ, ਨਹੀਂ ਜਸ਼ਨ ਲੈ ਜੂਗਾ ਆਪਣਾ ਮੋਟਰਸਾਈਕਲ ਤੇ। ਇੰਨੀ ਕੁ ਮੋਟਰਸਾਈਕਲ ਚਲਾ ਲੈਂਦਾ ਜੀ ਉਹ, ਖੇਤ ਖੂਤ ਬੰਨੇ ਜਾਣਾ ਹੋਵੇ ਰੋਟੀ ਪਾਣੀ ਲੈ ਕੇ ਤਾਂ ਵਧੀਆ ਲੈ ਜਾਂਦਾ। ਹੈ ਤਾਂ ਹਜੇ ਛੋਟਾ ਪਰ ਆਦੇ ਤਾਂ ਹੈਗੇ ਆ, ਪਰ ਆਹ ਮੰਮੀ ਨਹੀਂ ਮੈਨੂੰ ਆਉਂਦਾ, ਐਂ ਡਿੱਗੀ ਜਾਂਦਾ ਜੀ ਮੁੜਕਾ। ਚਲੋ ਜੀ ਮੈਂ ਗੁੰਨ ਲਾ ਆਟਾ ਤੇ ਆਏ ਨਾ ਧੜਕਣ ਪੋਚੇ ਪੂਚੇ ਲਾ ਕੇ ਹਟੀ ਹੈ ਜਦੋਂ, ਜਾਂ ਬੋਕਰਵਾਰੀ ਵਾਲਾ ਕੰਮ ਕਰਕੇ ਐਂ ਚਿੜੀ ਦੇ ਬੱਚੇ ਵਾਂਗੂ ਦਿਲ ਵੱਜਣ ਲੱਗ ਜਾਂਦਾ, ਐਂ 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 ਵੱਜਦਾ। ਚਲੋ ਜੀ ਮੈਂ ਗੁੰਨ ਲਾ ਆਟਾ, ਫੇਰ ਮਿਲਦੇ ਆਪਾਂ ਤੁਹਾਨੂੰ। ਜੀ ਇੱਧਰ ਤਪ ਰਿਹਾ ਆਪਣਾ ਤੰਦੂਰ ਤੇ ਟਾਈਮ 9 ਵੱਜਣ ਦੇ ਵਿੱਚ ਰਹਿ ਗਏ 10 ਮਿੰਟ ਤੇ ਮੰਮੀ ਕਰੀ ਜਾਂਦੇ ਪੇੜੇ। ਤੇ ਗਰਮੀ 'ਚ ਤਾਂ ਕੋਈ ਗੱਲ ਵੀ ਨਹੀਂ ਆਉਂਦੀ, ਚੁੰਨੀਆਂ ਕੱਪੜੇ ਆਏ ਹੋ ਰਹੇ ਆ ਕਿਲੋ ਕਿਲੋ ਕੁਆਟਲ ਕੁਆਟਲ ਦੇ। ਹਾਏ ਪੁੱਛੋ ਹੀ ਨਾ ਜੀ, ਕਿ ਨਹੀਂ ਮੰਮੀ?
ਬੁਰਾ ਹਾਲ ਆ, ਕਿਹੜੀ ਗਰਮੀ
ਹੋਰ ਐਤਕੀ ਤਾਂ ਜੀ ਗਰਮੀ ਬਾਹਲੀ ਆ ਬਈ, ਐਤਕੀ ਤਾਂ ਸਾਰੇ ਸਾਲਾਂ ਨਾਲੋਂ ਜ਼ਿਆਦਾ ਗਰਮੀ ਹੈ।
ਅੱਕੀ ਪਾਈ ਆ।
ਹੋਰ ਅੱਗ ਤੋਂ ਵੀ ਡਰ ਲੱਗਦਾ ਜੀ, ਕੀ ਕਰੀਏ, ਇੱਕ ਰੋਟੀ ਪਕਾਏ ਬਿਨਾਂ ਸਰਦਾ ਨਹੀਂ। ਉਹੀ ਕੰਮ ਕਰੀ ਜਾਓ ਰੋਜ਼, ਤੜਕੇ ਉੱਠੋ ਡੇਲੀ ਵਾਲੇ ਕੰਮ, ਖਾ ਲਓ ਪੀ ਲਓ, ਉਹੀ ਰੋਜ਼ ਵਾਲੇ ਪੋਚੇ ਝਾੜੂ।
ਨਾ ਰਾਤ ਬਣਾਈ ਹੋਵੇ ਨਾ ਤੇ ਬੰਦੇ ਦੁਨੀਆ ਛੇਤੀ ਖਤਮ ਹੋ ਗਈ।
ਹੋਰ ਰਾਤ ਨੂੰ ਵੀ ਨਾ ਟਿਕੀਏ, ਜੇ ਰਾਤ ਨਾ ਬਣਾਈ ਹੋਵੇ ਤਾਂ ਕੰਮ ਹੀ ਨਹੀਂ ਮੁੱਕਦੇ।
ਹਾਂ।
ਚਲੋ ਜੀ ਪਕਾ ਲਈਏ ਅਸੀਂ ਰੋਟੀ। ਲੋ ਜੀ ਆਪਾਂ ਲੱਗ ਗਏ ਰੋਟੀਆਂ ਤੇ ਤੰਦੂਰ ਦੇ ਉੱਤੇ ਆਏ ਹੋਈਦਾ ਨਹੀਂ, ਆਏ ਸਿਰ ਵੀ ਦੀ ਆਏ ਆਉਂਦਾ ਮੁੜਕਾ, ਪੁੱਛੋ ਹੀ ਨਾ ਜੀ, ਗਰਮੀ ਵਾਲੀ ਹੈ। ਹਵਾ ਤਾਂ ਚੱਲੀ ਜਾਂਦੀ ਹੈ ਮਾੜੀ ਮੋਟੀ, ਪਰ ਇੰਨੀ ਹੈ।
ਰੋਟੀ
ਤੂੰ ਪਕਾ ਕੇ ਦੇਖ ਨਾ ਮੰਮੀ ਰੋਟੀ ਉਹ।
ਤੂੰ ਮੈਨੂੰ ਨਾ ਛੇੜਿਆ ਕਰ, ਜਾਨ ਜਾਨ ਛੇੜਦਾ ਹੈ।
ਦੇ ਦੂੰਗਾ
ਉਹ
ਜਦੋਂ ਬੀਬੀ ਪਕਾਈ ਜਾਂਦੀ ਹੈ ਦਿੱਕਤ ਆ ਕੋਈ?
ਫਿਰ।
ਫਿਰ ਤੂੰ ਕਿ ਬੀਬੀ, ਜਦੋਂ ਮੈਂ ਸਕੂਲ ਜਾਂਦਾ ਹੁੰਦਾ ਸੀ, ਜਦੋਂ ਮੈਨੂੰ ਪੀਤੇ ਨਹੀਂ ਬੰਨਣੇ ਆਉਂਦੇ ਸੀ, ਸਿੱਖ ਲਾ।
ਹਾਂ, ਫਿਰ ਸਹੀ ਗੱਲ ਆ।
ਹਾਂ, ਚੱਲ ਬਣਾ।
ਜਦੋਂ ਬੀਬੀ ਲੱਗੀ ਪਈ ਹੈ ਜਾਣ ਜਾਣ, ਕੋਈ ਬੀਬੀ ਪਕਾ ਕੇ ਦੇਊਗੀ, ਬੀਬੀ ਦੀ ਉਮਰ ਬਹੁਤ ਵੱਡੀ ਹੋਊਗੀ।
ਸਿੱਖ ਲਾ ਕੇ ਬੀਬੀ ਕਿੰਨਾ ਕੁ ਚਿਰ ਪਕਾ ਕੇ ਦੇਊਗੀ ਆ? ਆਹੋ, ਉਹਦੇ ਪਤਾ ਲੱਗੂਗਾ ਜੀ ਤੇ ਪੜਾਕਾ ਪੈ ਗਿਆ।
ਜਮਾ ਨਹੀਂ ਪੈਂਦਾ, ਜਮਾ ਨਹੀਂ ਪੈਂਦਾ।
ਹਨਾ ਯਸੂ?
ਲਓ ਜੀ, ਰੋਟੀ ਰੂਟੀ ਖਾ ਲਈ ਆਪਾਂ ਤੇ ਭਾਂਡੇ ਮੈਂ ਚੱਕ ਤੇ ਰੋਟੀ ਵਾਲੇ, ਤੇ ਬਸ A to Z ਨਿਬੜ ਗਿਆ ਕੰਮ। ਤੇ ਧਰ ਲਈ ਚਾਹ, ਟਾਈਮ ਹੋ ਗਿਆ 10 ਦਾ, ਤੇ ਬਸ ਚਾਹ ਚੁੱਕ ਕਰਕੇ ਰੱਖ ਦਾਂਗੇ। ਤੇ ਫਿਰ ਅੱਜ ਮੈਂ ਕਰਦੀ ਹਾਂ ਜੀ ਫਰਿੱਜ ਸਾਫ਼। ਫਰਿੱਜ ਸਾਫ਼ ਕਰਕੇ ਫਿਰ ਨਹਾ ਕੇ ਆਉਂਗੀ। 10-15 ਦਿਨ ਹੋ ਗਏ ਸਾਫ਼ ਕਰੇ ਨੂੰ, ਤੇ ਹੋਰ ਹੀ ਨਾ ਵੀ ਜਿਵੇਂ ਖੇਤ ਬੋਤਲਾਂ ਬੋਤਲਾਂ ਜਿਹੀਆਂ ਲੈ ਕੇ ਜਾਂਦੇ ਆ, ਮਾੜਾ ਮੋਟਾ ਹੋਰ ਹੀ ਗੁੰਗਲਾ ਜਿਹਾ ਹੋਇਆ ਪਿਆ ਗਾ, ਤੇ ਰੇਤਾ ਰੂਤਾ ਜਾਂ ਊਂ ਹੀ ਮੱਲੋ ਮੱਲੀ ਹੋਰ ਹੀ ਹੋ ਜਾਂਦਾ, ਸੂਗਲਾ ਜਿਹਾ ਹੋਇਆ ਪਿਆ, ਹੋਰ ਹੀ ਪਾਣੀ ਪੂਣੀ ਜਿਹਾ ਡੁੱਲਿਆ ਪਿਆ ਵਿੱਚ ਮਾੜਾ ਮੋਟਾ ਦੁੱਧ ਜਿਹਾ। ਤੇ ਆਪਾਂ ਕਰਦੇ ਹਾਂ ਜੀ ਫਰਿੱਜ ਸਾਫ਼, ਤੇ ਆਪਣਾ ਜਸ਼ਨ ਘੂਕੀ ਜਾਂਦਾ। ਇਹਨੂੰ ਹੋ ਗਿਆ ਜੀ ਖੰਘ ਜ਼ੁਕਾਮ ਤੇ ਬੁਖਾਰ ਹੋ ਗਿਆ ਸੀਗਾ ਕੱਲ੍ਹ ਇਹਨੂੰ। ਤੇ ਇਹ ਗਿਆ, ਉੱਥੇ ਗਿਆ ਸੀ ਨਾ ਸਰਸੇ ਵਾਟਰ ਪਾਰਕ 'ਚ, ਜਿੰਨੇ ਜਵਾਕ ਗਏ ਸੀ ਸਾਰਿਆਂ ਨੂੰ ਜ਼ੁਕਾਮ ਹੋ ਗਿਆ, ਸਾਰੇ ਬਿਮਾਰ ਹੋ ਗਏ। ਨਾ ਪੁੱਤ ਹਟ ਜਾ,
ਬਿਮਾਰੀ ਹੋ ਗਈ।
ਦੁਬਾਰਾ ਛੱਡ। ਇਹ ਪੁੱਠੇ ਕੰਮ ਕਰਦਾ ਰਾ, ਇਹ ਸਿੱਧਾ ਇੱਕ ਕੰਮ ਨਹੀਂ ਆਉਂਦਾ ਇਹਨੂੰ। ਛੱਡ ਦੁਬਾਰੇ। ਨਾ ਪਰੇ ਹੋ ਕੇ ਛੱਡੀ ਪੁੱਤ, ਪਰੇ ਹੋ ਕੇ, ਬਸ ਪਰੇ ਹੋ ਜਾ। ਉਰੇ ਲੈ ਸੀਖ, ਉਰੇ ਨਾ ਸੱਟਾ, ਬਾਹਰ ਸੱਟੇ ਨੂੰ ਸੀਖ ਨੂੰ।
हमको भी सहारा है।
ਮੈਨੂੰ ਤਾਂ ਫੜਾ ਸੀਖ ਤਾਂ ਸੱਟ ਦੇ ਬਾਹਰ। ਐਂ ਲੱਗਦਾ ਪੁੱਤ ਵੀ ਭੈੜਾ ਜਿਹਾ ਲੱਗਦਾ ਫਿਰ ਵੀ ਝਾੜੂ ਨਹੀਂ ਮਾਰਿਆ ਹੋਊਗਾ। ਬਾਹਰ ਛੱਡ ਦੇ ਉਹਨੂੰ। ਚਲੋ ਜੀ, ਫਰਿੱਜ ਕਰਦੇ ਹਾਂ ਸਾਫ਼ ਆਪਾਂ, ਚਾਹ ਚੂ ਪੁੜ ਕੇ ਫਿਰ ਮਿਲਦੇ ਹਾਂ ਤੁਹਾਨੂੰ। ਇੱਥੇ ਆਪਾਂ ਲੱਗ ਗਏ ਸੀ ਜੀ ਫਰਿੱਜ ਸਾਫ਼ ਕਰਨ, ਬੜਾ ਖਰਾਬ ਹੋਇਆ ਪਿਆ ਸੀਗਾ। ਤੇ ਆਪਣੇ ਫਰਿੱਜ ਦੇ ਉਹ ਤਾਂ ਚੇਪੀਆਂ ਲੱਗੀਆਂ ਇਹਦੇ ਨਾਲ, ਇਹਦਾ ਆਹ ਜਿਹੜਾ ਵੀ ਢੱਕਣ ਜਿਹਾ ਪਤਾ ਨਹੀਂ ਕਿਵੇਂ ਲਹਿ ਜਾਂਦਾ ਗਾ, ਪਤਾ ਨਹੀਂ ਥੱਲੋਂ ਥੋੜ੍ਹੀ ਜਿਹੀ ਇਹਦੇ ਪਲਾਸਟਿਕ ਜਿਹੀ ਸੀ ਜਿਹੜੀ ਲੱਗੀ ਹੋਈ, ਟੁੱਟ ਗਈ ਥੋੜ੍ਹੀ ਜਿਹੀ, ਅਤੇ ਉਹ ਫਿਰ ਜਦੋਂ ਬਰਫ਼ ਬੁਰਫ ਵਾਲੇ ਡੋਂਗੇ ਕੱਢਦੇ ਆ ਉਦੋਂ ਥੱਲੇ ਡਿੱਗ ਪੈਂਦਾ। ਫਿਰ ਤਾਂ ਜਸ਼ਨ ਦੇ ਡੈਡੀ ਨੇ ਇੰਤਜ਼ਾਮ ਕਰਿਆ, ਚੇਪੀਆਂ ਲਾਤੀਆਂ ਅਤੇ ਬਾਹਲਾ ਖਰਾਬ ਹੋਇਆ ਪਿਆ ਸੀ। ਦੁੱਧ ਬਾਅਦ ਧਰਦੇ ਆ ਵਿੱਚ ਜੀ ਘਿਓ, ਫਿਰ ਵੀ ਹੈ ਨਾ ਠੰਡਾ ਜਿਹਾ ਹੋਇਆ ਪਿਆ ਸੀ ਬੱਲੇ ਹੀ, ਅਤੇ ਖੱਟਾ ਖੱਟਾ ਜਿਹਾ ਪਤਾ ਨਹੀਂ ਕਾਹਤੋਂ ਫਰਿੱਜ ਹੋਇਆ ਪਿਆ ਸੀਗਾ, ਵਿੱਚ ਦੁੱਧ ਜਿਹਾ ਡੁੱਲਿਆ ਹੋਇਆ ਸੀ। ਇੱਕ ਨਾ ਹੋਰ ਹੀ ਖੱਟਾ ਖੱਟਾ ਜਿਹਾ ਹੋ ਜਾਂਦਾ ਫਰਿੱਜ, ਪਤਾ ਨਹੀਂ ਕਿਵੇਂ ਲਹਿੰਦੇ ਨਹੀਂ ਦਾਗ ਜਿਹੇ। ਮੈਂ ਸਾਬਣ ਵੀ ਮਾਰੀ, ਸਾਬਣ ਮਾਰ ਕੇ ਅਤੇ ਮੈਂ ਬੁਰਸ਼ ਮਾਰਿਆ ਪੂਰਾ ਵਧੀਆ। ਅਤੇ ਬਸ ਕਰ ਰਹੇ ਸੀ ਜੀ ਸਾਫ਼। ਕਈ ਦਿਨ ਹੋ ਗਏ ਸੀ ਸਾਫ਼ ਕਰੇ ਨੂੰ, 15-20 ਦਿਨ ਹੋ ਗਏ ਸੀ। ਮੈਂ ਰੋਜ਼ ਆਖਦੀ, 4-5 ਦਿਨ ਹੋ ਗਏ ਸੀ ਮੈਨੂੰ ਆਖਿਆ ਨੂੰ ਸਾਫ਼ ਕਰਨਾ ਹੈ, ਸਾਫ਼ ਕਰਨਾ। ਫਿਰ ਅੱਜ ਮੈਂ ਕਿਹਾ ਫਿਰ ਹੀ ਨਹਾ ਕੇ ਆਊਂ। ਮੈਂ ਕਿਹਾ ਪਹਿਲਾਂ ਮੈਂ ਇਹਨੂੰ ਫਰਿੱਜ ਨੂੰ ਸਾਫ਼ ਕਰਦੀ ਹਾਂ, ਅੱਜ ਨਹੀਂ ਮੈਂ ਕਿਹਾ ਮੈਂ ਕੌਲ ਕਰਦੀ। ਅਲਕ ਜਿਹੀ ਆਈ ਜਾਂਦੀ ਸੀ ਜੀ ਬੱਲੇ ਇੱਕ, ਤੁਹਾਨੂੰ ਪਤਾ ਹੈ ਨਾ ਜਦੋਂ ਇਹੋ ਜਿਹਾ ਮੌਸਮ ਹੋਵੇ ਹੋਰ ਹੀ, ਅਤੇ ਅਲਕ ਜਿਹੀ ਆਉਣ ਲੱਗ ਜਾਂਦੀ। ਮੈਂ ਕਿਹਾ ਚੱਲ ਮੈਂ ਇਹਨੂੰ ਸਾਫ਼ ਕਰਦੀ ਹਾਂ, ਅਤੇ ਮੈਂ ਕਿਹਾ ਬਾਹਲਾ ਖਰਾਬ ਹੋ ਜਾਊਗਾ ਫਿਰ। ਜਿਵੇਂ ਖੇਤ ਖੂਤ ਪਾਣੀ ਵਾਲੀ ਬੋਤਲ ਬਾਤਲ ਲੈ ਜਾਂਦੇ ਆ ਜੀ, ਉਹਦੇ ਥੱਲੇ ਰੇਤਾ ਰੂਤਾ ਹੁੰਦਾ, ਫਿਰ ਤੁਹਾਨੂੰ ਪਤਾ ਹੈ ਨਾ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦੀ, ਉਵੇਂ ਜੁੱਕਰੀ ਦਾ ਫਰਿੱਜ 'ਚ ਧਰ ਦਿੰਦੇ ਆ, ਫਿਰ ਨਾ ਫਰਿੱਜ ਪੀਲੇ ਪੀਲੇ ਦਾਗ ਜਿਹੇ ਬਣ ਜਾਂਦੇ ਆ ਹੋਰ ਹੀ। ਅਤੇ ਮੈਂ ਕਿਹਾ ਚੱਲ ਆਪਾਂ ਕਰਦੇ ਹਾਂ ਇਹਨੂੰ ਸਾਫ਼।
ਆਪ ਹੀ ਚੱਲ ਚੱਲ ਕੀ ਬਾਹਰ।
ਤੇ ਬਾਕੀ ਜੀ ਟਾਈਮ ਹੋ ਗਿਆ ਸੀਗਾ ਇੱਥੇ 10:30 ਹੋ ਗਏ ਸੀਗੇ। ਬਸ ਮੈਂ ਚਾਹ ਚੂ ਕਰਕੇ ਮੈਂ ਕਿਹਾ ਚੱਲ ਮੈਂ ਫਰਿੱਜ ਸਾਫ਼ ਕਰਦੀ ਹਾਂ ਅੱਜ। ਤੇ ਮੰਮੀ ਗਏ ਸੀਗੇ ਨਹਾਉਣ, ਤੇ ਮੈਂ ਕਿਹਾ ਚੱਲ ਮੰਮੀ ਨਾਲ ਨਹਾਉਂਦੇ ਆ ਉਹਨੇ, ਚੱਲ ਮੈਂ ਕਿਹਾ ਮੈਂ ਫਰਿੱਜ ਸਾਫ਼ ਕਰ ਦਿੰਦੀ ਹਾਂ। ਤੇ ਫਿਰ ਮੈਂ ਕਿਹਾ ਚੱਲ ਮੈਂ ਨਹਾ ਆਉਂਗੀ। ਆਹ ਦੇਖੋ ਇੰਨੀ ਇੰਨੀ ਕਾਲਸ ਲੈਂਦੀ ਹੈ। ਫਿਰ ਮੈਂ ਗਿੱਲਾ ਕੱਪੜਾ ਲੈ ਕੇ ਤੇ ਫਿਰ ਸਾਬਣ ਮਾਰ ਮਾਰ ਤੇ ਫਿਰ ਮੁੜ ਕੇ ਇਹਨੂੰ ਸਾਫ਼ ਕਰਤਾ ਸੀਗਾ। ਤੇ ਮੈਂ ਜਸ਼ਨ ਨੂੰ ਇੱਥੇ ਕਰੀ ਜਾਵਾਂ ਜਸ਼ਨ, ਮੈਂ ਕਿਹਾ ਪਤਾ ਨਹੀਂ ਸੁੱਚ ਬੰਦ ਹੈ ਕਿ ਨਹੀਂ ਕਿਤੇ। ਮੈਂ ਕਿਹਾ ਮੈਂ ਆਈਂ ਬਹਿ ਗਈ, ਮੈਂ ਧਿਆਨ ਨਹੀਂ ਨਾ ਦਿੱਤਾ, ਮੈਂ ਕਿਹਾ ਵੀ ਸੁੱਚ ਬੰਦ ਹੈ ਕਿ ਨਹੀਂ ਬੰਦ। ਜਸ਼ਨ ਕਹਿੰਦਾ ਮੰਮੀ ਸੁੱਚ ਬੰਦ ਹੈ, ਗੱਲ ਕਰ ਪਲੱਗ ਨਹੀਂ ਕੱਢਿਆ। ਤੇ ਮੇਰੇ ਪੈਰ ਵੀ ਨੰਗੇ ਸੀ। ਸੋ ਇੱਕ ਇਹੋ ਜਿਹਾ ਝੜ ਜਿਹੇ ਵਾਲਾ ਮੌਸਮ ਹੋਵੇ ਨਾ ਜੀ, ਉਦੋਂ ਬੱਲਾ ਹੀ ਡਰ ਜਿਹਾ ਲੱਗਦਾ, ਮੱਲੋ ਮੱਲੀ ਐਂ ਲੱਗਦਾ ਵੀ ਕਰੰਟ ਨਾ ਆ ਜੇ, ਕਰੰਟ ਨਾ ਆ ਜੇ। ਤਾਂ ਕਰਕੇ ਫਿਰ ਮੈਂ ਲੱਗ ਰਹੇ ਸੀ ਜੀ। ਬਸ ਆਪਾਂ ਫਰਿੱਜ 5-10 ਮਿੰਟਾਂ 'ਚ ਸਾਫ਼ ਕਰਤਾ ਸੀ ਜੀ ਫਰਿੱਜ ਆਪਾਂ, ਤੇ ਐਂ ਵਧੀਆ ਨਿਕਲਿਆ ਸੀ, ਚਿੱਟਾ ਚਿੱਟਾ ਰੂਪ ਚੜ੍ਹ ਗਿਆ ਫਰਿੱਜ ਨੂੰ। ਮਾੜੇ ਮਾੜੇ ਨਾਲ ਪਤਾ ਨਹੀਂ ਕਿਵੇਂ ਰੇਤਾ ਫਰਿੱਜ ਦੇ ਵਿੱਚ ਪਤਾ ਨਹੀਂ ਕਿਵੇਂ ਵੜ ਜਾਂਦਾ ਰੇਤਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਹੋਰ ਹੀ ਬੱਲਾ ਹੀ ਮਾੜਾ ਮਾੜਾ ਰੇਤਾ ਜਿਹਾ। ਤੇ ਲਓ ਜੀ ਜਾਲੀਆਂ ਮੈਂ ਕੱਢ ਲਈ ਸੀ ਬਾਹਰ, ਮੈਂ ਕਿਹਾ ਚੱਲ ਜਾਲੀਆਂ ਆਪਾਂ ਬਾਹਰ ਸਾਫ਼ ਕਰਾਂਗੇ ਸਰਫ ਨਾਲ ਚੰਗੀ ਤਰ੍ਹਾਂ, ਤਾਰਾਂ ਜਿਹੀਆਂ ਵਾਲਾ ਬੁਰਸ਼ ਮਾਰ ਕੇ ਨਾ ਫਿਰ ਵਧੀਆ ਸਾਫ਼ ਹੋ ਗਈਆਂ ਸੀਗੀਆਂ। ਆਹ ਟਰੇ ਜਿਹੀ 'ਚ ਵੀ ਮਾੜਾ ਮਾੜਾ ਪਾਣੀ ਜਿਹਾ ਵਾ, ਤੁਹਾਨੂੰ ਪਤਾ ਤਿਉਂਕੇ ਜਿਹੇ ਡਿੱਗਦੇ ਹੈਗੇ, ਤੇ ਹੋਰ ਜਲਬ ਜਿਹੀ ਜੰਮੀ ਪਈ ਸੀਗੀ ਰੇਤਾ ਜਿਹਾ। ਮੈਨੂੰ ਤਾਂ ਆਏਂ ਨਹੀਂ ਸਮਝ ਆਉਂਦੀ ਵੀ ਰੇਤਾ ਵੜਦਾ ਕਿੱਥੋਂ ਦੀ ਹੈ, ਮਾੜੇ ਮਾੜੇ ਨਾਲ ਫਰਿੱਜ 'ਚ ਰੇਤਾ ਹੋ ਜਾਂਦਾ ਜੀ। ਇੱਕ ਤਾਂ ਨਾ ਜਦੋਂ ਐਂ ਜੇ ਪਿਆ ਹੋਵੇ ਕੰਮ ਜਾਂ ਵੀ ਹਾਏ ਫਰਿੱਜ ਸਾਫ਼ ਕਰਨਾ, ਜਿਵੇਂ ਹੈ ਨਾ ਮੈਂ ਘੋਲ ਕਰੀ ਜਾਂਦੀ ਸੀ, ਜਾਗ ਜਿਹੀ ਨਹੀਂ ਆਉਂਦੀ ਬੱਲੀ, ਐਂ ਲੱਗਦਾ ਹਾਏ ਜੇ ਅੱਜ ਕਰ ਦਿੰਦੇ ਸਾਫ਼ ਤਾਂ ਵਧੀਆ ਸੀ। ਮੈਨੂੰ ਦੋ ਤਿੰਨ ਊਈਂ ਘੋਲ ਕਰੀ ਜਾਂਦੀ ਸੀ ਮੈਂ, 4-5 ਦਿਨ ਹੋ ਗਏ। ਤੇ ਸਾਫ਼ ਸੂਫ ਕਰਕੇ ਤੇ ਮੈਨੂੰ ਐਂ ਵਧੀਆ ਹੋ ਗਿਆ ਵੀ ਚਲੋ ਸਾਫ਼ ਕਰ ਲਿਆ ਹੈ ਨਾ, ਕੰਮ ਨਿਬੜਿਆ ਵਧੀਆ। ਤੇ ਫਰਿੱਜ ਦਾ ਹੁਣ 10-15 ਦਿਨ ਲੋੜ ਨਹੀਂ, ਹੁਣ 10-15 ਦਿਨਾਂ ਬਾਅਦ ਫੇਰ ਸਾਫ਼ ਕਰਾਂਗੇ। ਬਸ ਜੀ ਆਪਾਂ ਦੋ ਫਰਿੱਜ ਦੇ ਵਿੱਚ ਜਿਵੇਂ ਦੁੱਧ ਬਾਅਦ ਹੋ ਗਿਆ, ਪਾਣੀ ਪੂਣੀ ਹੋ ਗਿਆ, ਤੇ ਘਿਓ ਘੂ ਰੱਖ ਦਿੰਦੇ ਹਾਂ, ਤੇ ਜਾਂ ਕੋਈ ਸਬਜ਼ੀ ਸੁਬਜ਼ੀ ਬਚਦੀ ਹੈ ਰੱਖ ਦਿੰਦੇ ਹਾਂ। ਤੇ ਉਹ ਜਿਹੜੀ ਸਬਜ਼ੀ ਵਾਲਾ ਟਾਪਾ ਜਿਹਾ ਹੁੰਦਾ ਡੱਬਾ ਜਿਹਾ, ਉਹ ਨਹੀਂ ਆਪਾਂ ਫਰਿੱਜ 'ਚ ਰੱਖਦੇ, ਕਿਉਂਕਿ ਸਬਜ਼ੀ ਸੁਬਜ਼ੀ ਆਪਾਂ ਨੇ ਤੁਹਾਨੂੰ ਪਤਾ ਆਪਾਂ ਕਿਹੜਾ ਵੀ ਕਈ ਬਾਹਲੇ ਦਿਨਾਂ ਦੀ ਲਿਆਉਂਦੇ ਹਾਂ, ਜਦੋਂ ਵੀ ਬਣਾਉਣੀ ਹੁੰਦੀ ਹੈ ਉਹਦੀ ਲੈ ਕੇ ਆਉਂਦੇ ਹਾਂ। ਜਿਵੇਂ ਜੇ ਬਾਜ਼ਾਰੋਂ ਲਿਆਉਣੀ ਹੋਵੇ ਤਾਂ ਜਿਵੇਂ ਹੁਣ ਸ਼ਾਮ ਨੂੰ ਬਣਾਉਣੀ ਹੈ ਤਾਂ ਬਸ ਉਹਦੀ ਲੈ ਕੇ ਆਉਂਦੇ ਆ। ਤੇ ਜੇ ਆਪਣੇ ਹੁਣ ਘਰ ਦੀ ਸਬਜ਼ੀ ਆ, ਤੁਹਾਨੂੰ ਪਤਾ ਕੱਦੂ ਤੋਰੀਆਂ ਤੂਰੀਆਂ ਹੈਗੀਆਂ, ਤਾਂ ਫਿਰ ਉਹ ਵੀ ਮੌਕੇ 'ਤੇ ਖੇਤੋਂ ਤੋੜ ਲਿਆਉਣੇ ਹੁੰਦੇ ਆ। ਅਤੇ ਉਹ ਸਬਜ਼ੀ ਵਾਲਾ ਟਾਪਾ ਜਿਹਾ ਆਪਾਂ ਕੱਢ ਰੱਖਿਆ ਹੈਗਾ, ਉਹ ਮੈਂ ਬਾਹਰ ਭਾਂਡੇ ਵਾਲੀ ਟੈਂਕੀ ਦੇ ਵਿੱਚ ਰੱਖ ਰੱਖਿਆ ਹੈਗਾ। ਤੇ ਮੈਂ ਕਿਹਾ ਚੱਲ ਉੱਥੇ ਨਾਲੇ ਤਾਂ ਵੀ ਖਾਲੀ ਹੋ ਗਈ ਜਗ੍ਹਾ, ਨਾਲੇ ਐਵੇਂ ਫਿਰ ਮੈਂ ਕਿਹਾ ਫਾਇਦਾ ਕੀ ਹੈ, ਦੁੱਧ ਬਾਅਦ ਟਿਕ ਜਾਂਦਾ ਵਧੀਆ। ਮੈਂ ਕਿਹਾ ਲਓ ਜੀ, ਇਹਨਾਂ ਨੂੰ ਸੁੱਕਾ ਕੇ ਮੈਂ ਧੁੱਪੇ ਲਾਤੀਆਂ ਸੀਗੀਆਂ, ਸੁਕਾ ਕੇ ਨਾ ਮੈਂ ਥੋੜ੍ਹਾ ਜਿਹਾ ਸੁੱਕ ਜਾਣ ਦੇ, ਸੁਕਾ ਕੇ ਫਿਰ ਅੰਦਰ ਕਰਤੀ ਸੀਗੀ ਜਾਲੀ ਸੈੱਟ। ਜਾਲੀਆਂ ਸੈੱਟ ਤੇ ਦੁੱਧ ਬਾਹਰ ਸਾਂਭਤਾ ਸੀਗਾ। ਮੈਂ ਕਿਹਾ ਜ਼ਿਆਦਾਤਰ ਦੁੱਧ ਬਾਹਰ ਵੀ ਨਹੀਂ ਰੱਖ ਸਕਦੇ, ਉੱਤੋਂ ਗਰਮੀ ਇੰਨੀ ਹੈ। ਮੈਂ ਕਿਹਾ ਚੱਲ ਫਰਿੱਜ ਰੱਖ ਕੇ ਦਵਾ ਬਸ ਉਹਦੀ 2-3 ਮਿੰਟਾਂ ਬਾਅਦ ਚੱਕ ਕੇ ਮੈਂ ਇਹਨਾਂ ਨੂੰ ਜਾਲੀਆਂ ਨੂੰ ਸੈੱਟ ਕਰਤਾ ਸੀ ਫਰਿੱਜ ਦੇ ਵਿੱਚ। ਅਤੇ ਮੈਂ ਕਿਹਾ ਚੱਲ ਹੁਣ ਫਰਿੱਜ ਚਲਾ ਦਈਏ, ਮੈਂ ਕਿਹਾ ਆਪਾਂ ਧਰ ਦਈਏ ਦੁੱਧ।
ਪਾਪਕੌਰਨ ਤਾਂ ਬਣੇ ਨਹੀਂ।
ਲਓ ਜੀ, ਪਹਿਲਾਂ ਤਾਂ ਅਸੀਂ ਐਂ ਬਣਾਉਂਦੇ ਸੀਗੇ ਵੀ ਪੌਪਕੌਰਨ ਬਣ ਜਾਣ, ਪਰ ਪੌਪਕੌਰਨ ਬਣੇ ਨਹੀਂ ਕਿਉਂਕਿ ਛੱਲੀਆਂ ਸੀਗੀਆਂ ਕੱਚੀਆਂ। ਫਿਰ ਅਸੀਂ ਇਹਨਾਂ ਨੂੰ ਤੇਲ 'ਚ ਫਰਾਈ ਕਰ ਲਿਆ ਤੇ ਕੱਚ ਪੋਲੀਆਂ ਸੀਗੀਆਂ ਨਾ, ਤਾਂ ਕਰਕੇ ਬਣੇ ਨਹੀਂ। ਤੇ ਆਪਾਂ ਇਹ 'ਚ ਪਾਵਾਂਗੇ ਜੀ ਨਿੰਬੂ।
ਤੇ ਇੱਧਰ ਭੁਜੀਆ।
ਬੀ ਕੱਢ ਲਈਏ।
ਮਿਕਸ ਕਰ ਲਾ।
ਮਿਕਸ ਕਰਾਂਗੇ ਪੁੱਤ, ਬੀ ਤਾਂ ਕੱਢ ਲਈਏ, ਨਹੀਂ ਜਾੜ ਥੱਲੇ ਆ ਗਏ ਤਾਂ ਕੌੜੀ ਹੋ ਜਾਣਗੀ ਜਾਂ ਮੂੰਹ।
ਹੁਣ ਪਾਈਏ ਆਪ।
ਭੁਜੀਆ ਹੁਣ ਵਿੱਚ ਥੋੜਾ ਹਨਾ।
ਮਿਰਚਾਂ ਵੀ ਪਾ ਹੀ ਲਾ ਮੰਮ।
ਨਹੀਂ ਪੁੱਤ, ਇਹਦੇ ਵਿੱਚ ਹੋਣਗੀਆਂ ਮਿਰਚਾਂ।
ਹੁਣ ਇਹਨੂੰ ਮਿਕਸ ਕਰ ਲਾ।
ਲਓ ਜੀ, ਵਿੱਚ ਪਾ ਲਈ ਆਪਾਂ ਮੂੰਗੀ ਦੀ ਦਾਲ। ਆਏ ਹਾਏ ਹਾਏ ਹਾਏ, ਹਜੇ ਤਾਂ ਵਿੱਚ ਗੰਢਾ ਹੁੰਦਾ ਨਾ, ਟਮਾਟਰ ਹੁੰਦਾ, ਉਹ ਆਪਣੇ ਕੋਲੇ ਟਮਾਟਰ ਵੀ ਹੈ ਨਹੀਂ ਤੇ ਗੰਢੇ ਵੀ ਆਪਣੇ ਥੋੜੇ ਹੀ ਹੈ। ਮੈਂ ਚੈੱਕ ਕਰਕੇ ਦੇਖਾਂ,
ਤੱਤੇ ਆ।
ਦੇਖ ਵੀ ਬਹੁਤ ਵਧੀਆ ਜਸ਼ਨਾ ਪਾ ਦੇਣਾ ਵਿੱਚ, ਬਹੁਤ ਵਧੀਆ ਬਣਦਾ।
ਹੂੰ।
ਲਓ ਜੀ, ਆਪਾਂ ਧਰ ਲਈ ਹੈ ਦੋ ਵਾਲੀ ਚਾਹ। ਤੇ ਗਰਮੀ ਬਹੁਤ ਜ਼ਿਆਦਾ ਹੈ ਜੀ, ਬੱਦਲ ਬਣੀ ਜਾਂਦਾ ਐ, ਗੇੜੇ ਖਾਈ ਜਾਂਦਾ ਰੱਬ, ਤੇ ਜੇ ਆ ਜੇ ਤਾਂ ਚੰਗੀ ਗੱਲ ਹੈ। ਤੇ ਡੈਡੀ ਖੇਤ ਹੈ ਜੀ, ਲਾਈ ਜਾਂਦੇ ਆ ਪਾਣੀ, ਤੇ ਜਸ਼ਨ ਦੇ ਡੈਡੀ ਹੁਣੀ ਆਏ ਆ, ਚਾਹ ਪਾਣੀ ਲੈ ਕੇ ਜਾਣਗੇ ਰੋਟੀ ਦੁਪਹਿਰ ਵਾਲੀ। ਤੇ ਚਲੋ ਜੀ, ਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਹਾਂ ਜੀ ਐਂਡ, ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਜੇ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਐਡ ਨੂੰ ਸਕਿਪ ਨਾ ਕਰਿਆ ਕਰੋ। ਤੇ ਮਿਲਦੇ ਆਪਾਂ ਤੁਹਾਨੂੰ ਕੱਲ੍ਹ ਨੂੰ ਜੀ ਨੈਕਸਟ ਬਲੌਗ ਦੇ ਨਾਲ। ਹੱਸਦੇ ਰਹੋ, ਬਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ। ਤੇ ਗਰਮੀ ਬਹੁਤ ਜ਼ਿਆਦਾ ਜੀ, ਆਪਣਾ ਤੇ ਆਪਣੇ ਬੱਚਿਆਂ ਦਾ, ਜਵਾਕਾਂ ਦਾ ਰੱਖੋ ਧਿਆਨ ਜੀ। ਤੇ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ।